ਪੰਜਾਬ ਵਿਜੀਲੈਂਸ ਬਿਊਰੋ ਨੂੰ ਵੱਡੀ ਸਫਲਤਾ ਹਾਸਿਲ ਹੋਈ ਹੈ। ਲੁਧਿਆਣਾ ਵਿਖੇ ਤੈਨਾਤ ਮਾਲ ਪਟਵਾਰੀ ਗੁਰਵਿੰਦਰ ਸਿੰਘ ਨੂੰ ਚੌਂਤੀ ਪੁਆਇੰਟ ਸੱਤਰ ਲੱਖ ਰੁਪਏ ਦੀ ਰਿਸ਼ਵਤ ਲੈਣ ਦੇ ਗੰਭੀਰ ਦੋਸ਼ ਦੇ ਹੇਠ ਗ੍ਰਿਫਤਾਰ ਕੀਤਾ ਗਿਆ ਹੈ। ਹਾਈ ਕੋਰਟ ਵੱਲੋਂ ਜ਼ਮਾਨਤ ਦੀ ਅਰਜ਼ੀ ਖਾਰਿਜ ਹੋਣ ਤੋਂ ਬਾਅਦ ਇਸ ਪਟਵਾਰੀ ਨੇ ਮੰਗਲਵਾਰ ਨੂੰ ਵਿਜੀਲੈਂਸ ਬਿਊਰੋ ਦੇ ਅੱਗੇ ਆਤਮ ਸਮਰਪਣ ਜਿਹੜਾ ਕਰ ਦਿੱਤਾ ਹੈ। ਭ੍ਰਿਸ਼ਟਾਚਾਰ ਦੇ ਇਸ ਕੇਸ ਵਿੱਚ ਰਿਸ਼ਵਤ ਲੈਣ ਦੀ ਸਾਜ਼ਿਸ਼ ਦੇ ਹੇਠ ਪਟਵਾਰੀ ਦੇ ਭਰਾ ਤੇ ਉਸਦੇ ਪਿਤਾ ਤੇ ਉਸਦੇ ਏਜੰਟ ਨਿੱਕੂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹੋਏ ਰਾਜ ਵਿਜੀਲੈਂਸ ਬਿਊਰੋ ਦੇ ਬੁਲਾਰੇ ਨੇ ਵੀ ਦੱਸਿਆ ਕਿ ਇਹ ਕੇਸ ਬੱਬੂ ਵੱਲੋਂ ਪਟਵਾਰੀ ਤੇ ਉਸਦੇ ਸਾਥੀਆਂ ਦੇ ਖਿਲਾਫ ਜਿਹੜਾ ਦਰਜ ਕਰਵਾਇਆ ਗਿਆ। ਬੱਬੂ ਵੱਲੋਂ ਪਹਿਲਾਂ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਤੇ ਸ਼ਿਕਾਇਤ ਦਰਜ ਕਰਵਾਈ ਗਈ ਸੀ, ਜਿਸ ਦੇ ਆਧਾਰ ਤੇ ਇਹਨਾਂ ਦੇ ਖਿਲਾਫ ਜਿਹੜਾ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ। ਸ਼ਿਕਾਇਤਕਰਤਾ ਨੇ ਵੀ ਗੰਭੀਰ ਦੋਸ਼ ਲਗਾਏ ਨੇ ਕਿ ਪਟਵਾਰੀ ਤੇ ਉਸਦੇ ਏਜੰਟ ਨਿੱਕੂ ਕੋਲੋਂ ਸਮਾਰਟ ਘੜੀਆਂ ਦੇ ਨਾਲ ਨਾਲ ਆਈਫੋਨ ਵੀ ਜਿਹੜੇ ਉਸਨੇ ਖਰੀਦੇ ਸੀ ਤੇ ਇਸ ਲਈ ਉਹਨਾਂ ਨੇ ਤਿੰਨ ਲੱਖ ਰੁਪਏ ਦੀ ਕੀਮਤ ਦੀਆਂ ਤੇ ਪਾਕਿਸਤਾਨੀ ਜੁੱਤੀਆਂ ਵੀ ਲਈਆਂ ਸਨ। ਇਸ ਤੋਂ ਬਾਅਦ ਸ਼ਿਕਾਇਤਕਰਤਾ ਨੇ ਵੀ ਕਿਹਾ ਕਿ ਪਟਵਾਰੀ ਦੇ ਏਜੰਟ ਨਿੱਕੂ ਦੇ ਜਨਮ ਦਿਨ ਤੇ ਉਸਨੇ ਪੂਰਾ ਖਰਚਾ ਜਿਹੜਾ ਕੀਤਾ ਸੀਗਾ।
ਇੱਕ anti corruption action line Punjab government ਦੀ ਇੱਥੇ ਕੰਪਲੇਂਟ ਆਈ ਸੀ, ਬੱਬੂ ਤਨਵਰ ਤਲਵੰਡੀ ਸਾਬੂ ਤੋਂ ਨੇ ਉਹਨਾਂ ਨੇ ਦਿੱਤੀ ਸੀ ਵੀ ਉਹਨਾਂ ਕੋਲੋਂ ਇੱਕ ਗੁਰਵਿੰਦਰ ਪਟਵਾਰੀ ਹੈਗਾ, ਨਾਲ ਉਹਦਾ ਨਿੱਕੂ ਹੈਗਾ ਕਰਿੰਦਾ, ਇਹਨਾਂ ਨੇ ਕੋਈ ਜ਼ਮੀਨ ਦਾ ਇੰਤਕਾਲ ਕਰਨਾ ਸੀ। ਉਹਦੇ ਸਬੰਧ 'ਚ ਇਹਨਾਂ ਨੇ ਹੌਲੀ ਹੌਲੀ ਕਰਕੇ ਕਰੀਬ ਚੌਂਤੀ ਲੱਖ ਸੱਤਰ ਹਜ਼ਾਰ ਰੁਪਏ ਲੈ ਲਏ ਆ। ਔਰ ਐਂਟੀ ਕਰਪਸ਼ਨ ਤੇ ਜਦੋਂ ਇਹਦੀ ਕੰਪਲੇਂਟ ਆਈ ਸੀ, ਉਹਦੀ ਇਨਕੁਆਇਰੀ ਤੋਂ ਬਾਅਦ ਮੁਕੱਦਮਾ ਨੰਬਰ ਉਨੱਤੀ ਚੌਵੀ ਗਿਆਰਾਂ ਤੇਈ ਨੂੰ ਦਰਜ ਹੋਇਆ ਸੀ। ਔਰ ਗੁਰਵਿੰਦਰ ਸਿੰਘ ਪਟਵਾਰੀ, ਉਹਦਾ ਫਾਦਰ ਸੀ ਪਰਮਜੀਤ ਔਰ ਬਲਵਿੰਦਰ ਉਹਦਾ ਭਰਾ ਸੀਗਾ, ਇੱਕ ਨਿੱਕੂ ਕਰਿੰਦਾ, ਇਹ ਚਾਰਾਂ ਤੇ ਦਰਜ ਹੋਇਆ ਸੀਗਾ। ਇਹ ਉਸੇ ਦਿਨ ਤੋਂ ਹੀ ਇਹ ਭੱਜੇ ਹੋਏ ਸੀਗੇ। ਔਰ ਜਿਹੜਾ ਪਟਵਾਰੀ ਹੈਗਾ, ਇਹਨੇ ਆਪਣੀ ਬੇਲ ਵਾਸਤੇ ਅਪਰੋਚ ਕੀਤਾ ਸੀ ਸੈਸ਼ਨ ਕੋਰਟ, ਸੈਸ਼ਨ ਕੋਰਟ ਤੋਂ ਰਿਜੈਕਟ ਹੋ ਗਈ। ਬਾਅਦ ਚ ਹਾਈ ਕੋਰਟ ਅਪਰੋਚ ਕੀਤਾ, ਮਾਨਯੋਗ ਹਾਈ ਕੋਰਟ ਨੇ ਇਹਦੀ ਬੇਲ ਰਿਜੈਕਟ ਕਰਤੀ ਸੀ ਇੱਕੀ ਤਿੰਨ ਚੌਵੀ ਨੂੰ ਔਰ ਲਗਾਤਾਰ ਰੇਡ ਜਾਰੀ ਸੀ। ਫਿਰ ਅੱਜ ਇਹਨੇ ਇਹਨੂੰ ਵੇਖਿਆ ਵੀ ਹੋਰ ਕੋਈ ਚਾਰਾ ਨਹੀਂ ਹੈਗਾ, ਅੱਜ ਫਿਰ ਇਹਨੇ ਪੇਸ਼ ਹੋ ਗਿਆ ਸੀ ਸਾਡੇ ਕੋਲ ਔਰ ਇਹਨੂੰ ਅੱਜ ਫਾਰਮਲੀ ਗ੍ਰਿਫਤਾਰ ਕਰ ਲਿਆ ਹੈਗਾ। ਕੱਲ੍ਹ ਨੂੰ ਇਹਨੂੰ ਅਦਾਲਤ 'ਚ ਪੇਸ਼ ਕੀਤਾ ਜਾਵੇਗਾ ਔਰ ਨਿੱਕੂ ਜਿਹੜਾ ਅੱਜ ਇਹਦਾ ਕਰਿੰਦਾ ਹੈਗਾ, ਉਹਨੂੰ ਗ੍ਰਿਫਤਾਰੀ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਦਾ ਜਿਹੜਾ ਬਲਵਿੰਦਰ ਸਿੰਘ ਤੇ ਜਿਹੜਾ ਇਹਦਾ ਫਾਦਰ ਪਰਮਜੀਤ ਸਿੰਘ, ਉਹ ਆਲਰੇਡੀ ਹਾਈ ਕੋਰਟ 'ਚ ਗਏ ਸੀ, ਹਾਈ ਕੋਰਟ ਤੋਂ ਉਹਨਾਂ ਨੂੰ ਐਂਟੀਸਿਪੇਟਰੀ ਬੇਲ ਮਿਲ ਗਈ ਸੀ। ਬਾਕੀ ਜਿਹੜਾ ਇਹ 'ਚ ਤਫਤੀਸ਼ ਕੀਤੀ ਜਾ ਰਹੀ ਹੈ, ਕੱਲ੍ਹ ਨੂੰ ਅਦਾਲਤ 'ਚ ਪੇਸ਼।